देखिए, हाँ, अव्वल तो नैतिक तौर पर केंद्र को रोकना नहीं चाहिए। अब उनके पास कोई रास्ता नहीं है कि वो हमें रोके। अ, तो जब रोकेगी तो तशद्दुद करेगी। जो हमारी संख्या है वो इतनी नहीं होगी कि हम कोई सरकार से टकरा सके, जबरदस्ती कुछ कर सके। तो तशद्दुद तो सरकार ही करेगी हमारे ऊपर। तो इसलिए हमने जत्थे का नाम मरजीवड़ा रख दिया। तो इसीलिए राय साहब ने और बड़ी बात कर दी कि हम तो सर पर कफन बांध कर जाएंगे, जो सरकार जबर करेगी उसको सहेंगे। ਦੇਖੋ, ਹਾਂ, ਜਿੰਨਾ ਸਾਡਾ ਕੈ- ਜਥੇ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਆ ਤੇ ਆਪਣੀ, ਉਹ ਅਸੀਂ ਸਰਕਾਰ ਨੂੰ ਦੇਖ ਰਹੇ ਹਾਂ, ਸਰਕਾਰ ਸਾਨੂੰ ਦੇਖ ਰਹੀ ਆ। ਠੀਕ ਹੈ ਜੀ। ਇਹ ਚਾਰ ਤੋਂ ਬਾਅਦ ਤੁਹਾਨੂੰ ਸਾਹਮਣੇ ਸਾਰਾ ਕੁਝ, ਤੁਹਾਨੂੰ ਚਾਰ ਲੀਡਰ ਵੱਡੇ ਦਾ ਤੇ ਸਾਰੇ ਲੀਡਰ ਵੀ ਜਾ ਸਕਦੇ, ਕੋਈ ਵੱਡੀ ਗੱਲ ਨਹੀਂ ਹੈ। ਪਰ ਅਸੀਂ ਸਾਰਾ ਪ੍ਰੋਗਰਾਮ ਅਜੇ ਸਰਕਾਰ ਨੂੰ, ਸਰਕਾਰ ਦੇਖ ਰਹੀ ਸਾਨੂੰ, ਅਸੀਂ ਸਰਕਾਰ ਨੂੰ ਦੇਖ ਰਹੇ ਹਾਂ। ਜਿਹੜੇ ਚਾਰ ਨਾਂ ਤੁਹਾਨੂੰ ਦੇਤੇ, ਉਹ ਜਾਣੇ ਹੀ ਜਾਣੇ ਆ, ਉਹ ਵਾਪਸ ਨਹੀਂ ਹੋਣਗੇ। ਔਰ ਇਹਦੇ ਵਿੱਚ ਵੀ ਜਥੇਬੰਦੀਆਂ ਦਾ ਸਾਰੇ ਆਗੂ ਟੀਮਾਂ ਜਾਣਗੀਆਂ। ਅਸੀਂ ਪਹਿਲੇ ਜਥਿਆਂ 'ਚ ਆਮ ਪਬਲਿਕ ਦੀ ਸ਼ਮੂਲੀਅਤ ਨਹੀਂ ਕਰਾਵਾਂਗੇ, ਠੀਕ ਹੈ ਨਾ? ਕਿਉਂਕਿ ਜੇ ਲੋੜ ਪੈਂਦੀ ਤਾਂ ਹੁਣ ਲੀਡਰਸ਼ਿਪ ਦੀ ਵਾਰੀ ਆ। ਸਾਰੀਆਂ ਜਥੇਬੰਦੀਆਂ ਦੀ ਮੰਨੀ ਪਰਵੰਨੀ ਲੀਡਰਸ਼ਿਪ, ਕਿਸੇ ਦਾ ਜ਼ਿਲ੍ਹੇ ਦਾ ਆਗੂ ਹੋਊਗਾ, ਸੂਬੇ ਵਾਲੇ ਤੇ ਅਗਵਾਈ ਕਰਨਗੇ, ਕਿਸੇ ਦਾ ਬਲਾਕ ਦਾ ਹੋਊਗਾ, ਕਿਸੇ ਦਾ ਪਿੰਡ ਦਾ ਹੋਊ, ਸਾਰੀ ਮੰਨੀ ਪਰਵੰਨੀ ਤੇ ਡਿਸਪਲਿਨ ਵਾਲੀ ਟੀਮ ਹੋਊ। ਜਦੋਂ ਜਦ ਆਗੂ ਚਾਹਣ ਉਹਨੂੰ ਬੈਕ ਫੁੱਟ ਤੇ ਲਿਆ ਸਕਦੇ, ਜਦੋਂ ਚਾਹਣ ਉਹਨੂੰ ਫਰੰਟ ਫੁੱਟ ਤੇ ਲਿਆ ਸਕਦੇ ਆ। ਪੂਰੇ ਡਿਸਪਲਿਨ ਨਾਲ ਸਾਡੇ ਵੱਲੋਂ ਕੋਈ ਜਾਬਤਾ ਨਹੀਂ ਟੁੱਟੂਗਾ। ਜਾਬਤਾ ਟੁੱਟੂਗਾ ਤਾਂ ਹੁਣ ਮੋਦੀ ਸਰਕਾਰ ਵੱਲੋਂ ਟੁੱਟੂਗਾ, ਪੂਰੇ ਦੇਸ਼ ਦੁਨੀਆ 'ਤੇ ਅਸੀਂ ਉਹਨਾਂ ਦਾ ਚਿਹਰਾ ਨੰਗਾ ਕਰਾਂਗੇ। देखो, ऐसा नहीं है, जो जो जत्था होगा उसकी सीमताई होगी, ठीक है। हम तो नंगे पिंडे पर, जैसे कहते हैं, खाली हाथों से सरकार के जबर का मुकाबला सब्र से करेंगे। हमारे ओर से कोई भी ऐसा नहीं होगा। ਹਾਂ, ਇੱਕ ਇਨਫੋਰਮੇਸ਼ਨ ਲੈ ਲਓ, ਡੱਲੇਵਾਲ ਸਾਹਿਬ ਦੀ ਸਿਹਤ ਵਿੱਚ ਵਿਗਾੜ ਆ ਰਿਹਾ, ਉਹਨਾਂ ਦਾ ਭਾਰ ਵੀ ਘਟ ਰਿਹਾ ਵਾ, ਠੀਕ ਆ। ਅਸੀਂ ਕੋਈ ਵੀ ਮਹਾਨ ਆਗੂ ਖੋਣਾ ਨਹੀਂ ਚਾਹੁੰਦੇ। ਚਲੋ ਸਰਕਾਰ ਦੀ ਮਰਜ਼ੀ ਆ, ਹੁਣ ਸਾਡੀ ਗੱਲ ਮੰਨਣੀ ਆ ਕਿ ਨਹੀਂ ਮੰਨਣੀ। ਧੰਨਵਾਦ ਜੀ, ਮਿਹਰਬਾਨੀ।